ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ stock market di duniya। ਤੇ ਹੁਣੇ ਹੁਣੇ ਇੱਕ ਹੋਰ ਨਿਊਜ਼ ਆਈ ਆ ਜੀ, ਤੇ ਉਹ ਹੈਗੀ ਆ ਵਰਲਪੂਲ ਇੰਡੀਆ ਦੇ ਹਵਾਲੇ ਤੋਂ। ਤੇ ਨਿਊਜ਼ ਕਾਫੀ ਵੱਡੀ ਆ, ਇਸੇ ਕਰਕੇ ਮੈਂ ਕਿਹਾ ਇੱਕ ਮੈਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦਾ। ਪਰ ਉਸ ਤੋਂ ਪਹਿਲਾਂ ਥੋੜ੍ਹਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਵਰਲਪੂਲ ਇੰਡੀਆ ਦੇ ਬਾਰੇ ਦੇ ਵਿੱਚ। ਵਰਲਪੂਲ ਇੰਡੀਆ ਦਾ ਮੇਜਰ ਕੰਮ ਹੈਗਾ ਜੀ ਇੰਡੀਆ ਦੇ ਵਿੱਚ ਫਰਿੱਜਾਂ ਦਾ, ਤੇ ਦੂਸਰਾ ਹੈਗਾ ਵਾਸ਼ਿੰਗ ਮਸ਼ੀਨ ਦਾ। ਇਹਨਾਂ ਦੋਨੇ ਸੈਗਮੈਂਟਸ ਦੇ ਵਿੱਚ ਵਰਲਪੂਲ ਇੰਡੀਆ ਇੱਕ ਬਹੁਤ ਹੀ ਵੱਡਾ ਨਾਮ ਆ, ਤੇ ਇਹਨਾਂ ਦੋਨਾਂ ਹੀ ਸੈਗਮੈਂਟਸ 'ਚ ਵਰਲਪੂਲ ਦਾ ਮਾਰਕੀਟ ਸ਼ੇਅਰ ਤਕਰੀਬਨ ਸਤਾਰਾਂ ਤੋਂ ਅਠਾਰਾਂ ਪਰਸੈਂਟ ਆ। ਕਹਿਣ ਦਾ ਮਤਲਬ ਕਿ ਜੇ ਸੌ ਫਰਿੱਜ ਪੂਰੇ ਇੰਡੀਆ ਦੇ ਵਿੱਚ ਵਿਕ ਰਹੇ ਆ, ਤਾਂ ਉਹਨਾਂ ਦੇ ਪਿੱਛੇ ਸਤਾਰਾਂ ਜਾਂ ਅਠਾਰਾਂ ਫਰਿੱਜ ਇਕੱਲੇ ਵਰਲਪੂਲ ਦੇ ਵਿਕ ਰਹੇ ਆ। ਤੇ ਸੇਮ ਹੀ ਕੇਸ ਹੈਗਾ ਵਾਸ਼ਿੰਗ ਮਸ਼ੀਨ ਦਾ। ਤੇ ਇੱਕ ਵੱਡੀ ਕੰਪਨੀ ਆ, ਬਾਹਰਲੀ ਕੰਪਨੀ ਹੈਗੀ ਆ, ਜਿਹੜੀ ਵਰਲਪੂਲ ਇੰਡੀਆ ਵਾ ਇਹ ਉਹਦੀ ਸਬਸਿਡਰੀ ਆ, ਮਤਲਬ ਉਹਦਾ ਇੱਕ ਪਾਰਟ ਆ ਜਿਹੜਾ ਉਹਨਾਂ ਨੇ ਇੰਡੀਅਨ ਮਾਰਕੀਟ ਦੇ ਵਿੱਚ ਲਿਸਟ ਕੀਤਾ ਹੋਇਆ ਵਰਲਪੂਲ ਇੰਡੀਆ ਦੇ ਨਾਮ ਤੋਂ। ਹੁਣ ਨਿਊਜ਼ ਕੀ ਆ, ਆਪਾਂ ਉਹਦੇ ਵੱਲ ਥੋੜ੍ਹਾ ਚਲੇ ਜਾਂਦੇ ਆ। ਨਿਊਜ਼ ਇਹ ਹੈਗੀ ਆ ਜੀ ਕਿ ਜਿਹੜੀ ਮੇਜਰ ਪੇਰੈਂਟ ਕੰਪਨੀ ਹੈ ਦੀ ਵਰਲਪੂਲ ਦੀ, ਉਹ ਆਪਣਾ ਪਿਛਲੇ ਇੱਕ ਡੇਢ ਸਾਲ ਤੋਂ ਪੂਰਾ ਦਾ ਪੂਰਾ ਜਿਹੜਾ ਕੰਮਕਾਰ ਹੈਗਾ ਉਹਨੂੰ ਥੋੜ੍ਹਾ ਜਿਹਾ ਦੁਬਾਰਾ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਠੀਕ ਨਹੀਂ, ਮਤਲਬ ਥੋੜ੍ਹਾ ਚੇਂਜ ਕਰ ਰਹੇ ਆ ਉਹਨੂੰ। ਆਪਣਾ ਜਿੰਨਾ ਵੀ ਉਹਨਾਂ ਦਾ ਕੰਮ ਯੂਰਪ ਦੇ ਵਿੱਚ ਹੈਗਾ ਉਹਨੂੰ ਅੱਡ ਕਰ ਰਹੇ ਆ, ਏਸ਼ੀਆ ਦੇ ਕੰਮ ਨੂੰ ਅਲੱਗ ਕਰ ਰਹੇ ਆ ਤੇ ਅਫਰੀਕਾ ਦੇ ਕੰਮ ਨੂੰ ਉਹ ਅਲੱਗ ਕਰ ਰਹੇ ਆ। ਇੰਡੀਅਨ ਕੰਪਨੀ ਦੇ ਵਿੱਚ, ਵਰਲਪੂਲ ਇੰਡੀਆ ਦੇ ਵਿੱਚ ਪਹਿਲਾਂ ਇਹਨਾਂ ਦਾ ਸਟੇਕ ਸੀਗਾ ਤਕਰੀਬਨ ਪਝੱਤਰ ਪਰਸੈਂਟ, ਜਿਹੜਾ ਫਿਰ ਇਹਨਾਂ ਨੇ ਚੌਵੀ ਕੁ ਪਰਸੈਂਟ ਵੇਚਿਆ ਸੀਗਾ ਮੇਰੇ ਖਿਆਲ ਦੇ ਵਿੱਚ ਸ਼ਾਇਦ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਦੇ, ਦੋ ਹਜ਼ਾਰ ਚੌਵੀ ਦੇ ਸਟਾਰਟਿੰਗ ਸ਼ਾਇਦ। ਤਾਂ ਫਿਰ ਇਹਨਾਂ ਦਾ ਹਿੱਸਾ ਰਹਿ ਗਿਆ ਸੀ ਇਕਵੰਜਾ ਪਰਸੈਂਟ। ਤੇ ਹੁਣ ਇਹ ਨਿਊਜ਼ ਆਈ ਆ ਕਿ ਉਹਨੂੰ ਹੋਰ ਵੀ ਇਹ ਘਟਾ ਰਹੇ ਆ, ਤੇ ਹੁਣ ਇਸ ਘਟਾਉਣ ਤੋਂ ਬਾਅਦ ਇਹਨਾਂ ਦਾ ਜਿਹੜਾ ਪੂਰਾ ਹਿੱਸੇਦਾਰੀ ਹੈਗੀ ਆ ਵਰਲਪੂਲ ਦੀ, ਜਿਹੜੀ ਪੇਰੈਂਟ ਕੰਪਨੀ ਆ, ਉਹ ਰਹਿ ਜੂਗੀ ਤਕਰੀਬਨ ਚੌਵੀ ਤੋਂ ਪੱਚੀ ਪਰਸੈਂਟ ਦੀ। ਤੇ ਇਸੇ ਕਰਕੇ ਹੀ ਅੱਜ ਵਰਲਪੂਲ ਇੰਡੀਆ ਦੇ ਵਿੱਚ ਥੱਲੇ ਦਾ ਸਰਕਟ ਲੱਗਿਆ ਹੋਇਆ, ਵੀਹ ਪਰਸੈਂਟ ਥੱਲੇ ਦਾ। ਤੇ ਕਿਉਂਕਿ ਨਾਰਮਲ ਦੇ ਵਿੱਚ ਇਨਵੈਸਟਰਸ ਨੂੰ ਇਹ ਚੀਜ਼ ਬੁਰੀ ਲੱਗਦੀ ਆ, ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਲੋਕਾਂ ਦੀ ਅਸਲ ਦੇ ਵਿੱਚ ਇਹ ਕੰਪਨੀ ਹੁੰਦੀ ਆ, ਜਿਹੜੇ ਇੰਨੇ ਸਾਲ ਤੋਂ ਚਲਾ ਰਹੇ ਆ ਉਸ ਕੰਪਨੀ ਨੂੰ, ਉਹਨਾਂ ਨੂੰ ਤਜਰਬਾ ਹੁੰਦਾ, ਉਹਨਾਂ ਕੋਲੇ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਉਹਨਾਂ ਦਾ ਬਣੇ ਰਹਿਣਾ ਕੰਪਨੀ ਦੇ ਵਿੱਚ ਚੰਗੀ ਚੀਜ਼ ਹੁੰਦੀ ਆ। ਤੇ ਇਹ ਤਾਂ ਹੈਗੀ ਇਹਦੀ ਇੰਨੀ ਗੱਲਬਾਤ ਜੀ ਕਿ ਇਹ ਨੈਗੇਟਿਵ ਕਿਉਂ ਹੋਇਆ। ਕੁਛ ਹੋਰ ਆਪਾਂ ਇਹਦੇ ਬਾਰੇ 'ਚ ਗੱਲਾਂ ਕਰ ਲੈਂਦੇ ਹਾਂ, ਤੇ ਉਹ ਇਹ ਹੈਗੀ ਆ ਕਿ ਇੱਕ ਤਾਂ ਹੁਣੇ ਇਹਨਾਂ ਨੇ ਪੀਜੀ ਇਲੈਕ ਇਲੈਕਟ੍ਰੋਪਲਾਸਟ ਦੇ ਨਾਲ ਆਪਣਾ ਇੱਕ ਅਗਰੀਮੈਂਟ ਕੀਤਾ ਵਾ ਤੇ ਉਹਦੇ ਅਕੋਰਡਿੰਗ ਪੀਜੀ ਇਲੈਕਟ੍ਰੋਪਲਾਸਟ ਵਾਲੇ ਇਹਨਾਂ ਦੇ ਕੁਝ ਪਾਰਟਸ ਅਗਲੇ ਕੁਝ ਸਾਲਾਂ ਦੇ ਲਈ ਬਣਾਉਣਗੇ। ਇਹਨਾਂ ਤੋਂ ਇਲਾਵਾ ਇੱਕ ਹੋਰ ਕੰਪਨੀ, ਉਹ ਵੀ ਬਾਹਰਲੀ ਕੰਪਨੀ ਆ, ਉਹਦੀ ਵੀ ਇੱਕ ਸਬਸਿਡਰੀ ਇੰਡੀਆ ਦੇ ਵਿੱਚ ਲਿਸਟਡ ਆ, ਜਰਮਨ ਦੀ ਕੰਪਨੀ ਆ, ਦੁਨੀਆ ਦੀ ਬਹੁਤ ਹੀ ਵੱਡੀ ਕੰਪਨੀ ਆ, ਬੋਸ਼ ਇੰਡੀਆ ਕਰਕੇ। ਇੰਡੀਆ ਦੇ ਵਿੱਚ ਬੋਸ਼ ਇੰਡੀਆ ਵਾ, ਵੈਸੇ ਬੋਸ਼ ਆ। ਤੇ ਜਿਹੜਾ ਇਹ ਆਪਣਾ ਸਟੇਕ ਵੇਚ ਰਹੇ ਆ ਵਰਲਪੂਲ ਵਾਲੇ, ਉਹਦਾ ਕੁਝ ਹਿੱਸਾ ਖਰੀਦਣ ਦੇ ਵਿੱਚ ਇੰਟਰਸਟਡ ਨੇ, ਪਿਛਲੇ ਇੱਕ ਸਾਲ ਤੋਂ ਇੰਟਰਸਟ ਦਿਖਾ ਰਹੇ ਆ ਬੋਸ਼ ਵਾਲੇ, ਤੇ ਕਿਉਂਕਿ ਉਹਨਾਂ ਨੂੰ ਇਹ ਹਿੱਸੇਦਾਰੀ ਚਾਹੀਦੀ ਆ। ਅਗਲੀ ਚੀਜ਼ ਹੈਗੀ ਆ ਕਿ ਵਰਲਪੂਲ ਇੰਡੀਆ ਵਾਲਿਆਂ ਨੇ ਪਿੱਛੇ ਜਿਹੇ ਆਪਣਾ ਟਾਈ ਅਪ ਹਿੰਦੁਸਤਾਨ ਯੂਨੀਲੀਵਰ ਦੇ ਨਾਲ ਵੀ ਕੀਤਾ ਵਾ। ਹੁਣ ਆਈਏ ਆਪਾਂ ਇਸ ਗੱਲ ਦੇ ਉੱਪਰ ਕਿ ਵੀਹ ਪਰਸੈਂਟ ਦਾ ਸਰਕਿਟ ਇਹਦਾ ਅੱਜ ਲੱਗਿਆ ਹੋਇਆ ਥੱਲੇ ਦਾ, ਤੇ ਇਨਵੈਸਟਰਸ ਨੂੰ ਇਹਦੇ 'ਚ ਕੀ ਕਰਨਾ ਚਾਹੀਦਾ, ਉਹਨਾਂ ਨੂੰ ਜਿਹੜੇ ਆਲਰੇਡੀ ਇਹਦੇ 'ਚ ਇਨਵੈਸਟਡ ਨੇ ਜਾਂ ਜਿਹੜੇ ਹਾਲੇ ਤੱਕ ਇਨਵੈਸਟਡ ਨਹੀਂ ਹੈਗੇ। ਜਿਹੜੇ ਤਾਂ ਆਲਰੇਡੀ ਇਹਦੇ 'ਚ ਇਨਵੈਸਟਡ ਨੇ, ਤੇ ਮੇਰੇ ਨਹੀਂ ਖਿਆਲ ਦੇ ਵਿੱਚ ਕੋਈ ਪੈਨਿਕ ਉਹਨਾਂ ਨੂੰ ਕਰਨ ਦੀ ਲੋੜ ਹੈਗੀ ਆ, ਕਿਉਂਕਿ ਇਹ ਹੀ ਇਹੋ ਜਿਹੀਆਂ ਖਬਰਾਂ ਦੀ ਆਦਤ ਤੁਸੀਂ ਮਤਲਬ ਤੁਹਾਨੂੰ ਪਾਉਣੀ ਚਾਹੀਦੀ ਆ ਸਟਾਕ ਮਾਰਕੀਟ ਦੇ ਵਿੱਚ, ਕਿਉਂਕਿ ਸਿੰਪਲ ਜੇ ਦੇਖੀਏ ਤਾਂ ਇਹ ਇੱਕ ਖਬਰ ਆ, ਇਹਦੇ 'ਚ ਕੁਝ ਖਾਸ ਨਹੀਂ ਹੈਗਾ। ਪਰ ਜਿਵੇਂ ਮੈਂ ਹਮੇਸ਼ਾ ਹੀ ਕਹਿੰਦਾ, ਹਮੇਸ਼ਾ ਇਹ ਚੀਜ਼ਾਂ ਚੱਲਣੀਆਂ ਹੁੰਦੀਆਂ ਲੋਕਾਂ ਦੇ ਸੈਂਟੀਮੈਂਟਸ ਤੇ ਭਾਵਨਾਵਾਂ ਤੇ। ਲੋਕਾਂ ਨੂੰ ਇਹ ਖਬਰ ਬੁਰੀ ਲੱਗਦੀ ਆ ਤਾਂ ਜਿਵੇਂ ਤੁਸੀਂ ਉਹੀ ਸਮਝ ਲਓ ਕਿ ਇੱਕ ਟੀਮ ਆ, ਕੋਈ ਬੰਦਾ ਉਹਦੇ 'ਚ ਪੰਦਰਾਂ ਸਾਲ ਖੇਡਿਆ, ਕੋਈ ਖਿਡਾਰੀ ਜਾਂ ਕੈਪਟਨ ਰਿਹਾ ਪਿਛਲੇ ਅੱਠ ਦਸ ਸਾਲ ਤੋਂ, ਤਾਂ ਜਦੋਂ ਹਟੂਗਾ ਤਾਂ ਆਪਾਂ ਨੂੰ ਉਹਦੀ ਕਮੀ ਫੀਲ ਹੋਊਗੀ ਕਿ ਯਾਰ ਉਹ ਬੰਦਾ ਬਹੁਤ ਵਧੀਆ ਪਲੇਅਰ ਸੀ। ਸੇਮ ਚੀਜ਼ ਇੱਥੇ ਆ। ਤਾਂ ਜਿਹੜੇ ਐਕਸਪੀਰੀਅੰਸਡ ਬੰਦੇ ਹੁੰਦੇ ਆ ਉਹ ਜਦੋਂ ਚਲੇ ਜਾਂਦੇ ਆ, ਕਿਉਂਕਿ ਨਵਿਆਂ ਬਾਰੇ ਕੋਈ ਪਤਾ ਨਹੀਂ ਹੈ ਕਿ ਉਹ ਕਿਵੇਂ ਕੰਪਨੀ ਨੂੰ ਅੱਗੇ ਮੈਨੇਜ ਕਰਨਗੇ। ਪਰ ਇੱਥੇ ਜਦੋਂ ਇੰਨੇ ਵੱਡੇ ਪਰਸੈਂਟੇਜ ਦੇ ਵਿੱਚ ਕੋਈ ਚੀਜ਼ ਵਿਕਦੀ ਆ, ਜਿਵੇਂ ਆਪਣਾ ਚੌਵੀ ਪਰਸੈਂਟ ਦਾ ਹਿੱਸਾ ਵੇਚ ਰਹੇ ਆ, ਤਾਂ ਮਤ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਉਹਨੂੰ ਮੈਂ ਖਰੀਦ ਲੂੰਗਾ ਜਾਂ ਤੁਸੀਂ ਜਾਂ ਆਪਾਂ ਪੰਜਾਹ ਸੱਤਰ ਬੰਦੇ ਰਲ ਕੇ ਖਰੀਦ ਲਾਂਗੇ ਜਿਹਨਾਂ ਨੂੰ ਕੋਈ ਤਜਰਬਾ ਨਹੀਂ। ਉਹਨੂੰ ਖਰੀਦਦਾਰ ਵੀ ਉਹਦੇ ਬਹੁਤ ਵੱਡੇ ਹੀ ਲੋਕ ਹੁੰਦੇ ਆ। ਇੱਥੇ ਵੀ ਉਹਨੂੰ ਕਿਹਨੇ ਖਰੀਦਿਆ ਵਾ? ਬਹੁਤ ਵੱਡੇ ਵੱਡੇ ਫੰਡਸ ਨੇ, ਮਿਊਚੁਅਲ ਫੰਡਸ, ਮਤਲਬ ਬਹੁਤ ਸਾਰੇ ਵੱਡੇ ਪਲੇਅਰ ਨੇ, ਉਹਨਾਂ ਨੇ ਹੀ ਖਰੀਦਿਆ। ਜਿਵੇਂ ਮੈਂ ਤੁਹਾਨੂੰ ਹੁਣੇ ਕਿਹਾ ਕਿ ਬੋਸ਼ ਇੰਡੀਆ ਨੇ ਵੀ ਆਪਣਾ ਇੰਟਰਸਟ ਦਿਖਾਇਆ ਉਹਨੂੰ ਖਰੀਦਣ ਦੇ ਵਿੱਚ ਕੁਝ ਹਿੱਸੇਦਾਰੀ। ਹੁਣ ਹੈਗੀ ਆ ਅਗਲੀ ਗੱਲ ਮਾਰਕੀਟ ਸੈਂਟੀਮੈਂਟ ਦੀ। ਦੇਖੋ, ਅਗਲੇ ਕੁਝ ਦਿਨਾਂ ਦੇ ਵਿੱਚ, ਕੁਝ ਹਫ਼ਤਿਆਂ 'ਚ ਹੋ ਸਕਦਾ ਇਹ ਜਿਹੜਾ ਨੈਗੇਟਿਵ ਸੈਂਟੀਮੈਂਟ ਬਣਿਆ ਹੋਇਆ ਵਰਲਪੂਲ ਇੰਡੀਆ ਦੇ ਨਾਲ ਕੰਟੀਨਿਊ ਕਰੇ। ਉਹਦਾ ਮੈਨੂੰ ਕੋਈ ਨਹੀਂ ਪਤਾ, ਮੈਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਇਹ ਸਟਾਕ ਕਿੱਥੇ ਖੁੱਲੂਗਾ। ਹੋ ਸਕਦਾ ਲਗਾਤਾਰ ਮ- ਥੱਲੇ ਦੇ ਸਰਕਟ ਲੱਗਦੇ ਰਹਿਣ, ਤੇ ਕਿਉਂਕਿ ਲੋਕਾਂ ਨੂੰ ਹੋ ਸਕਦਾ ਇਹ ਕੁਝ ਜ਼ਿਆਦਾ ਬੁਰਾ ਲੱਗੇ ਤਾਂ ਫਿਰ ਲਗਾਤਾਰ ਥੱਲੇ ਦੇ ਸਰਕਟ ਲੱਗਣਗੇ। ਪਰ ਮੈਂ ਫਿਰ ਵੀ ਜੋ ਇੱਕ ਮੇਰਾ ਸਿਰਫ ਨਿੱਜੀ ਵਿਚਾਰ ਆ ਇਹ ਕਿ ਇਹ ਕੰਪਨੀ ਫਿਰ ਵੀ ਵਧੀਆ ਕੰਪਨੀ ਆ। ਜੇ ਇੰਡੀਆ ਦੇ ਵਿੱਚ ਇੰਨਾ ਵੱਡਾ ਮਾਰਕੀਟ ਸ਼ੇਅਰ ਆ, ਮਤਲਬ ਹਰ ਸੌ ਪਿੱਛੇ, ਸੌ ਫਰਿੱਜਾਂ ਦੇ ਪਿੱਛੇ ਅਠਾਰਾਂ ਇਹਨਾਂ ਦੇ ਵਿਕ ਰਹੇ ਆ, ਹਰ ਸੌ ਵਾਸ਼ਿੰਗ ਮਸ਼ੀਨਾਂ ਦੇ ਪਿੱਛੇ ਸਤਾਰਾਂ ਅਠਾਰਾਂ ਇਹਨਾਂ ਦੀਆਂ ਵਿਕ ਰਹੀਆਂ ਨੇ, ਤਾਂ ਕੋਈ ਇੰਨੇ ਛੋਟੇ ਪਲੇਅਰ ਤਾਂ ਹੈ ਨਹੀਂ ਗੇ। ਅਗਲੀ ਚੀਜ਼ ਇਹ ਹੈਗੀ ਆ ਕਿ ਇਹਨੂੰ ਸੈੱਲ ਕਰਨ ਦਾ ਵੀ ਕੋਈ ਐਡਾ ਨਹੀਂ, ਉਹ ਸਿਰਫ ਆਪਣਾ ਬਿਜ਼ਨਸ ਨੂੰ ਰੀਕਨਸਟਰਕਟ ਕਰ ਰਹੇ ਆ। ਤੇ ਉਹਨਾਂ ਨੇ ਅੱਗੇ ਇਹ ਕਿਹਾ ਕਿ ਕਿਉਂਕਿ ਕੰਪੀਟੀਸ਼ਨ ਬਹੁਤ ਵੱਧ ਰਿਹਾ ਇਸ ਫੀਲਡ ਦੇ ਵਿੱਚ, ਤਾਂ ਅਸੀਂ ਇੱਥੋਂ ਜਿੰਨੇ ਸਾਨੂੰ ਪੈਸੇ ਮਿਲਣਗੇ ਉਹਦੇ ਵਿੱਚੋਂ, ਇਸ ਸੇਲ ਦੇ ਵਿੱਚੋਂ, ਤਾਂ ਉਹਦਾ ਬਹੁਤ ਸਾਰਾ ਹਿੱਸਾ ਅਸੀਂ ਵਾਪਸ ਕੰਪਨੀ ਦੇ ਵਿੱਚ ਅੱਗੇ ਟੈਕਨੋਲੋਜੀ ਦੇ ਵਿੱਚ ਜਾਂ ਹੋਰ ਚੀਜ਼ਾਂ 'ਚ ਇਨਵੈਸਟ ਕਰਨਾ ਚਾਹੁੰਦੇ ਹਾਂ। ਹੁਣ ਆਉਂਦੀ ਆ ਕੁਝ ਗੱਲਾਂ ਰਿਜ਼ਲਟਸ ਦੀ। ਇਹ ਤਾਂ ਹੋ ਗਈ ਚਲੋ ਬੋਰਡ ਰੂਮ ਦੇ ਵਿੱਚ ਕੀ ਹੋ ਰਿਹਾ, ਧਰਾਤਲ ਦੇ ਉੱਪਰ ਕੀ ਹੋ ਰਿਹਾ। ਪਿਛਲੇ ਦੋ ਕੁਆਟਰ ਦੇ ਜਿਹੜੇ ਰਿਜ਼ਲਟ ਸੀਗੇ ਉਹ ਇਹਨਾਂ ਦੇ ਜਦੋਂ ਆਪਾਂ ਕਾਗਜ਼ ਤੇ ਦੇਖਾਂਗੇ ਤਾਂ ਵਧੀਆ ਨਹੀਂ ਲੱਗੇ, ਪਰ ਉਹਦਾ ਕਾਰਨ ਫੇਰ ਇਹੀ ਆ, ਜਦੋਂ ਉਹਨਾਂ ਨੇ ਆਪਣੀ ਐਡਜਸਟਮੈਂਟ ਕੀਤੀ ਆ ਕਿ ਇੱਧਰੋਂ ਕੁਝ ਕੰਪਨੀਆਂ ਪੱਟ ਕੇ ਇੱਧਰ ਹੋਣਗੀਆਂ, ਉਹ ਬੰਦੇ ਇੱਧਰ ਜਾਣਗੇ, ਇੱਧਰ ਜਾਣਗੇ, ਤਾਂ ਉਹ ਚੀਜ਼ਾਂ ਪ੍ਰੋਪਰ ਸਹੀ ਤਰੀਕੇ ਨਾਲ ਰਿਫਲੈਕਟ ਨਹੀਂ ਹੋਇਆ ਇਹਨਾਂ ਦਾ ਬੈਲੈਂਸ ਸ਼ੀਟ ਦੇ ਉੱਪਰ। ਜਿਹੜਾ ਇਸ ਵਾਰ ਇਹਨਾਂ ਦੇ ਲੇਟੈਸਟ ਰਿਜ਼ਲਟ ਆਏ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਆਏ ਆ। ਤੇ ਮੈਂ ਫੇਰ ਇੱਕ ਵਾਰੀ ਕਿਹਾ, ਇਹ ਸਿਰਫ ਮੈਂ ਇੱਕ ਖਬਰ ਤੁਹਾਨੂੰ ਦੇਣੀ ਸੀਗੀ, ਤੇ ਕਿਉਂਕਿ ਮੇਰੇ ਕੋਲ ਇੱਕ ਹੁਣ ਜ਼ਰੀਆ, ਮੈਨੂੰ ਇਸ ਤਰ੍ਹਾਂ ਵਧੀਆ ਲੱਗ ਰਿਹਾ ਬੋਲਣਾ ਕਿ ਮੈਂ ਛੇਤੀ ਛੇਤੀ ਬਣਾ ਦਿੰਦਾ ਬਿਨਾਂ ਕੋਈ ਲਾਈਟਾਂ ਜਗਾਉਣ ਦੇ ਜਾਂ ਬੈਠਣ ਦੇ, ਤਿਆਰ ਹੋਣ ਦੇ। ਤੇ ਸਿਰਫ ਇੱਕ ਨਿਊਜ਼ ਹੈਗੀ ਆ, ਕਿਉਂਕਿ ਜੇ ਤੁਸੀਂ ਮਾਰਕੀਟ 'ਚ ਇੰਟਰਸਟਡ ਹੋ ਤਾਂ ਤੁਹਾਨੂੰ ਉਹਦੇ ਬਾਰੇ ਪਤਾ ਹੋਣਾ ਚਾਹੀਦਾ। ਮੈਂ ਤੁਹਾਨੂੰ ਇੱਥੇ ਬਿਲਕੁਲ ਇਹ ਨਹੀਂ ਕਹਿ ਰਿਹਾ ਕਿ ਹੁਣ ਬਹੁਤ ਛੇਤੀ ਛੇਤੀ ਕਰਕੇ ਤੁਸੀਂ ਜਾਓ ਜਾਂ ਕਿਸੇ ਨੂੰ ਫੋਨ ਕਰੋ ਜਾਂ ਆਪਣਾ ਲੌਗਇਨ ਆਈ ਕਰੋ ਦੁਬਾਰਾ ਤੇ ਛੇਤੀ ਅਸੀਂ ਵਰਲਪੂਲ ਇੰਡੀਆ ਦੇ ਸ਼ੇਅਰ ਖਰੀਦੀਏ। ਸਿਰਫ ਇਨਫੋਰਮੇਸ਼ਨ ਹੈਗੀ ਆ। ਪਰ ਹਾਂ, ਜੇ ਇੱਥੇ ਵੀ ਮੈਂ ਦੇਖਾਂ ਕਿ ਲੌਂਗ ਟਰਮ ਦੇ ਵਿੱਚ ਦੇਖਿਆ ਜਾਵੇ ਤਾਂ ਤਾਂ ਇਸ ਫੇਰ ਮੇਰਾ ਨਿੱਜੀ ਵਿਚਾਰ ਆ ਕਿ ਲੌਂਗ ਟਰਮ ਦੇ ਵਿੱਚ ਕੋਈ ਐਡੀ ਗੱਲ ਨਹੀਂ ਹੋਈ ਕੰਪਨੀ ਦੇ ਨਾਲ। ਹੌਲੀ ਹੌਲੀ ਕਰਕੇ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਕਿ ਡਸਟ will settle, ਕਿ ਜਿਹੜੀ ਮਿੱਟੀ ਉੱਠੀ ਆ, ਗਰਦਾ ਉੱਠਿਆ, ਹੌਲੀ ਹੌਲੀ ਕਰਕੇ ਉਹਨੇ ਬੈਠ ਜਾਣਾ ਵਾ, ਕੰਪਨੀ ਨੇ ਫੇਰ ਆਪਣੇ ਰਾਹੇ ਤੁਰੀ ਜਾਣਾ ਵਾ, ਤੇ ਕਦੇ ਨਾ ਕਦੇ ਫੇਰ ਉਸੇ ਤਰ੍ਹਾਂ ਹੀ ਕੋਈ ਇੱਕਦਮ ਕੋਈ ਪੋਜ਼ੀਟਿਵ ਨਿਊਜ਼ ਆ ਜਾਂਦੀ ਆ ਤਾਂ ਕੰਪਨੀ ਇੱਕਦਮ ਹੀ ਐਂ ਸਰਕਟ ਉੱਪਰ ਤੇ ਲੱਗ ਜਾਂਦੇ ਆ। ਤਾਂ ਜਿਵੇਂ ਹੁਣ ਵੀ ਜੇ ਇੰਨਾ ਹੀ ਕੁਝ ਬਹੁਤ ਬੁਰਾ ਹੋਇਆ ਹੁੰਦਾ ਤਾਂ ਰਿਜ਼ਲਟ ਚੰਗੇ ਨਹੀਂ ਆਉਣੇ ਸੀ, ਇੰਨੀਆਂ ਵੱਡੀਆਂ ਕੰਪਨੀਆਂ ਦੇ ਨਾਲ ਟਾਈ ਅਪ ਨਹੀਂ ਕਰਨਾ ਸੀ, ਜਿਵੇਂ ਪੀਜੀ ਇਲੈਕਟ੍ਰੋਪਲਾਸਟ ਨੂੰ ਆਰਡਰ ਦਿੱਤਾ ਇਹਨਾਂ ਨੇ, ਹਿੰਦੁਸਤਾਨ ਯੂਨੀਲੀਵਰ ਦੇ ਨਾਲ ਹੁਣੇ ਇਹਨਾਂ ਨੇ ਕੰਟਰੈਕਟ ਇੱਕ ਕੀਤਾ, ਕੰਟਰੈਕਟ ਨਹੀਂ ਮਤਲਬ ਕੁਛ ਟਾਈ ਅਪ ਵਗੈਰਾ ਕੀਤਾ ਮਾਰਕੀਟਿੰਗ ਦੇ ਲਈ। ਬੋਸ਼ ਨੇ ਇਹਨਾਂ ਦੀ ਕੰਪਨੀ ਨੂੰ ਦੇ ਵਿੱਚ ਹਿੱਸੇਦਾਰੀ ਖਰੀਦਣ ਦੇ ਵਿੱਚ ਇੰਟਰਸਟ ਨਹੀਂ ਦਿਖਾਉਣਾ ਸੀਗਾ। ਜੇ ਕੰਪਨੀ ਬਹੁਤ ਬੁਰੀ ਹੋਵੇ, ਉਹਦੇ ਉੱਪਰ ਬਹੁਤ ਜ਼ਿਆਦਾ ਡੈਟ ਹੋਵੇ, ਤਾਂ ਫਿਰ ਉਹਨੂੰ ਕੌਣ ਖਰੀਦੂਗਾ ਜਿਹੜਾ ਚੀਜ਼ ਹੀ ਕਰਜ਼ੇ 'ਚ ਡੁੱਬੀ ਹੋਈ ਆ। ਜਿਵੇਂ ਆਪਾਂ ਜ਼ਮੀਨ ਵੀ ਲੈਂਦੇ ਹਾਂ, ਖੇਤ ਵਾਹੀਯੋਗ ਜ਼ਮੀਨ ਲੈਂਦੇ ਹਾਂ, ਜੇ ਆਪਾਂ ਉਹਦੇ ਵੀ ਕਾਗਜ਼ ਦੇਖਦੇ ਹਾਂ ਜੇ ਉਹਦੇ ਉੱਪਰ ਹੀ ਲੋਨ ਬਹੁਤ ਲਿਆ ਹੋਇਆ ਤਾਂ ਉਹਨੂੰ ਕੋਈ ਨਹੀਂ ਲੈਂਦਾ। ਅਗਲਾ ਕਹਿੰਦਾ ਯਾਰ ਤਾਂ ਇਹਦੇ ਉੱਪਰ ਤਾਂ ਜ਼ਮੀਨ ਤੇ ਤਾਂ ਲੋਨ ਬੋਲਦਾ ਵਾ ਤੇ ਆਹ ਨਹੀਂ ਲੈਣਾ। ਡੈਟ ਫ੍ਰੀ ਕੰਪਨੀ ਹੈਗੀ ਆ ਇਹ ਬਿਲਕੁਲ, ਡਿਵੀਡੈਂਡ ਬਹੁਤ ਦਿੰਦੀ ਆ। ਤਾਂ ਇਸ ਇਸ ਤਰ੍ਹਾਂ ਦੀਆਂ ਗੱਲਾਂ ਨੇ ਜੀ ਇਹਦੀਆਂ, ਇਸ ਕੰਪਨੀ ਦੀਆਂ। ਤੇ ਇਹ ਸੀਗੀ ਜੀ ਇੰਨੀ ਕੁ ਇੱਕ ਛੋਟੀ ਜੀ ਮੇਰੀ ਇੱਕ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀ। ਤੇ ਫਿਲਹਾਲ ਲਈ ਇੰਨਾ ਹੀ ਆ। ਫਿਰ ਕਦੇ ਕੁਝ ਨਿਕਲਦਾ ਰਹਿੰਦਾ ਤਾਂ ਮੈਨੂੰ ਲੱਗਦਾ ਮੈਂ ਇਸ ਤਰ੍ਹਾਂ ਹੀ ਬੈਠ ਕੇ ਤੁਹਾਨੂੰ ਬਣਾ ਦਿਆ ਕਰੂੰਗਾ ਤੇ ਦੱਸ ਦਿਆ ਕਰੂੰਗਾ। ਤੇ ਬਾਕੀ ਜਿਹੜਾ ਤੁਹਾਡਾ ਕੁਐਸਚਨ ਆਨਸਰ ਦਾ ਹੈਗਾ ਉਹ ਮੈਨੂੰ ਯਾਦ ਆ, ਉਹਦਾ ਕੱਲ੍ਹ ਮੈਂ ਇੱਕ ਵੀਡੀਓ ਬਣਾ ਦੂੰਗਾ ਤੇ ਉਹਦੇ 'ਚ ਜਿੰਨੀ ਕੁ ਮੇਰੇ ਤੋਂ ਹੋ ਸਕਿਆ ਮੈਂ ਤੁਹਾਨੂੰ ਤੁਹਾਡੇ ਕੁਐਸਚਨ ਦੇ ਆਨਸਰ ਦੇਣ ਦੀ ਕੋਸ਼ਿਸ਼ ਕਰੂੰ।